अबोहर के विधायक संदीप जाखड़ द्वारा 133वाਂ ਸਫਾਈ ਅਭਿਆਨ ਸਰ ਜਾਰੀ ਹੈ ਤੇ ਜਿਹੜਾ ਸਟੀਲ ਬ੍ਰਿਜ ਤੇ ਤੁਸੀਂ ਕੰਮ ਕਰ ਰਹੇ ਹੋ, ਇੱਥੇ ਖੱਡੇ ਬਹੁਤ ਬਣੇ ਹੋਏ ਸੀ ਤੇ ਲੋਕਾਂ ਨੂੰ ਕਾਫੀ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਰਿਹਾ ਸੀ ਤੇ ਜਿਹੜਾ ਤੁਹਾਡੀ ਟੀਮ ਦੁਆਰਾ ਇਹ ਕੰਮ ਕਰਾਇਆ ਗਿਆ, ਤੇ ਆਪਾਂ ਲੋਕਾਂ ਨੂੰ ਤੇ ਪਬਲਿਕ ਨੂੰ ਕੀ ਸੰਦੇਸ਼ ਦੇਣਾ ਚਾਹਾਂਗੇ?
ਨਹੀਂ, ਸੰਦੇਸ਼ ਤਾਂ ਇਹੀ ਹੈ ਵੀ ਥੋੜ੍ਹੀ ਬਹੁਤ ਸਮਾਜ ਸੇਵਾ ਕਰ ਲੈਣੀ ਚਾਹੀਦੀ ਹੈ। ਤੇ ਆਪਣਾ ਅਬੋਹਰ ਆਪਣੀ ਆਭਾ ਦੀ ਜਿਹੜੀ ਟੀਮ ਹੈ, ਸਾਨੂੰ ਵਰਮਾ ਜੀ ਸਾਡੇ ਐਮਸੀ ਸਾਹਿਬ ਵੀ ਹੈ, ਉਹਨਾਂ ਨੇ ਦੱਸਿਆ ਸੀਗਾ ਵੀ ਇੱਥੇ ਜਿਵੇਂ ਤੁਸੀਂ ਆਪ ਕਿਹਾ ਵੀ ਕਾਫੀ ਟੋਏ ਇਸ ਪੁਲ ਤੇ ਬਣੇ ਹੋਏ ਸੀ। ਤੇ ਪਹਿਲੇ ਵੀ ਸਾਡੀ ਟੀਮ ਨੇ ਆ ਕੇ ਇੱਕ ਵਾਰ ਕੀਤਾ ਸੀ, ਤਾਂ ਅੱਜ ਅਸੀਂ ਇਹਨੂੰ ਸੀਮੈਂਟ ਤੇ ਬਜਰੀ ਨਾਲ ਥੋੜ੍ਹਾ ਜਿਹਾ ਉਹ ਸੇਫਟੀ ਹੈਜ਼ਰਡ ਵੀ ਸੀਗਾ, ਉਹ ਥੋੜ੍ਹਾ ਕੰਮ ਕਰ ਰਹੇ ਹਾਂ। ਸਾਰੇ ਵੋਲੰਟੀਅਰਸ ਦਾ ਤਹਿ ਦਿਲੋਂ ਧੰਨਵਾਦ। ਐਂਡ ਮੈਸੇਜ ਆਹੀ ਹੈ, ਜਿਵੇਂ ਮੈਂ ਕਿਹਾ, ਆਪਣਾ ਸ਼ਹਿਰ ਹੈ ਤੇ ਕੁਛ ਨਾ ਕੁਛ ਇੱਥੇ ਜਿੰਨੇ ਵੀ ਅਸੀਂ ਸਾਰੇ ਖੜ੍ਹੇ ਹਾਂ, ਸਾਰੇ ਵੋਲੰਟੀਅਰਸ ਹੈ, ਵੀ ਹਰ ਬੰਦੇ ਦਾ ਕੋਈ ਨਾ ਕੋਈ ਕੰਮ ਹੈ, ਲੇਕਿਨ ਆਹ ਇੱਕ ਸਮਾਜ ਸੇਵਾ ਹੈ। ਟਾਈਮ ਕੱਢੋ ਸਮਾਜ ਵਾਸਤੇ, ਕੋਈ ਆਪਣੇ ਵਾਰਡ 'ਚ, ਆਪਣੇ ਪਿੰਡ 'ਚ ਕੁਛ ਵੀ, ਮਤਲਬ ਮੈਂ ਕੁਛ ਦਿਨ ਪਹਿਲੇ ਹਰੀਪੁਰੇ ਪਿੰਡ ਗਿਆ ਹੋਇਆ ਸੀ, ਉੱਥੇ 10-12 ਲੋਕਾਂ ਨੇ ਇਕੱਠੇ ਹੋ ਕੇ ਇੱਕ ਬਾਬਾ ਰਾਮਦੇਵ ਸੁਸਾਇਟੀ ਬਣਾਈ ਤੇ ਉੱਥੇ ਗਰੀਬ ਭੈਣਾਂ ਦਾ ਵਿਆਹ ਕਰਵਾਉਂਦੇ ਆ। ਉਹ ਇੱਕ ਮਤਲਬ ਛੋਟਾ ਜਿਹਾ ਉਦਾਹਰਣ ਹੈ ਕਿ ਸਾਰੇ ਪਿੰਡ ਨੂੰ ਇਨਵੋਲਵ ਕਰਕੇ, ਤੇ ਕਹਿਣ ਦਾ ਭਾਵ ਹੈ ਜੋ ਵੀ ਤੁਹਾਡੀ ਕਿਸੇ ਕੰਮ 'ਚ ਤੁਹਾਡੀ ਆਸਥਾ ਹੈ ਜਾਂ ਤੁਸੀਂ ਕਿਸੇ ਕੰਮ ਦੇ ਵਿੱਚ ਵਿਸ਼ਵਾਸ ਰੱਖਦੇ ਹੋ, ਕੋਈ ਸਫਾਈ ਦੇ ਵਿੱਚ, ਕੋਈ ਸਮਾਜ ਸੇਵਾ ਦੇ ਵਿੱਚ, ਕੋਈ ਪਸ਼ੂਆਂ ਦੀ ਸੇਵਾ ਦੇ ਵਿੱਚ, ਕੋਈ ਕਿਸੇ ਨੂੰ ਪੜ੍ਹਾਉਣ ਦਾ, ਕੁਛ ਨਾ ਕੁਛ ਸਮਾਜ ਵਾਸਤੇ ਟਾਈਮ ਕੱਢੋ ਤੇ give back to society. Thank you. ਜੈ ਹਿੰਦ, ਜੈ ਭਾਰਤ। ਨਹੀਂ, ਆਹ ਆਪੇ ਥੱਲੇ ਲੈ ਕੇ ਜਾਣਾ ਹੈ।
मसाला डालकर रास्ते को ठीक किया जा रहा है। मेरी अबोहर मेरी आभा की टीम द्वारा आज स्टील ब्रिज पर काम जारी है। संदीप जाखड़ विधायक अबोहर की टीम, मेरी अबोहर मेरी आभा की टीम द्वारा स्टील ब्रिज पर मसाला डालकर रास्ते को ठीक किया जा रहा है।
ਕੋਈ ਨਹੀਂ ਕਰਦਾ ਜੀ, ਪਰੇਸ਼ਾਨ ਹੀ ਕਰ ਰਿਹਾ ਜੀ।
स्टील ब्रिज पर हमारे पार्षद सोनू अरोड़ा और संदीप जाखड़ की टीम, मेरी अबोहर मेरी आभा की टीम द्वारा आज ओवर स्टील ब्रिज पर इसे ठीक करने का निर्माण कार्य जारी है। ये रेलवे स्टील ब्रिज है। ये आप जो गाड़ी देख रहे हो, ये बीकानेर सराय रोहिला गाड़ी है। हमारे पार्षद सोनू अरोड़ा जी इंदिरा नगरी वाले।
ਅੱਗੇ ਹੋ ਜਾਓ, ਅੱਗੇ ਹੋ ਜਾਓ।
ਆ ਕਰੰਡੀ ਲੈ ਆਇਆ ਮਿਸਤਰੀ ਸਾਹਿਬ ਕੋਲੋਂ, ਲੋੜ ਹੀ ਨਹੀਂ ਅੰਦਰ। ਆ ਲਓ, ਲਓ।
ਡਾਕਟਰ ਸਾਹਿਬ, ਕਿੰਨੀ ਪਾਣੀ ਉੱਤੇ ਪਾ ਦਿਓ ਉੱਤੇ ਜੱਗੀ।
ये स्टील ब्रिज का निर्माण कार्य टूट भज जारी है। मेरी अबोहर मेरी आभा की टीम हमारे विधायक संदीप जाखड़ के प्रयासों से कई बार यहाँ सफाई अभियान के साथ और साथ ही आज स्टील ब्रिज पर हमारे अबोहर के विधायक संदीप जाखड़ अपनी टीम के साथ 133वां सफाई अभियान में पहुंचे हैं।
ਰਾਮ ਰਾਮ।